ਸਾਨੂੰ ਰਸਤਾ ਨਹੀਂ ਦਿਖਦਾ ਵੀ ਮੇਰੇ ਤਿੰਨ ਬੱਚੇ ਆ, ਮੈਂ ਕਿੱਥੇ ਲੈ ਕੇ ਜਾਊਂ, ਕਿੱਥੇ ਲੈ ਕੇ ਜਾਊਂ, ਕਿੱਥੇ ਪਰਿਵਾਰ ਉਹਦਾ ਲੈ ਕੇ ਜਾਊਂ। ਮੇਰਾ ਤਾਂ ਹੀ ਕਿਤੇ ਨਹੀਂ ਗਿਆ, ਨਾ ਮੇਰੇ ਤੋਂ ਕਿਤੇ ਥਾਂ ਵਾ, ਨਾ ਮੇਰਾ ਕਿਤੇ ਗੁਜ਼ਾਰਾ, ਮੇਰੀ ਬੇਵੱਸ ਹੋਈ ਪਈ ਆ। ਇਹੋ ਮੇਰੀ ਅਪੀਲ ਆ ਵੀ ਮਹਾਰਾਜ ਕਿਤੇ ਗਾਂਹ ਕੇ ਸਾਡੀ ਸੁਣਵਾਈ ਹੋ ਜੇ ਸਾਡੀ ਗਰੀਬਾਂ ਦੀ, ਤੇ ਸਾਡਾ ਵੀ ਕਿਤੇ ਟਾਈਮ ਪਾਸ ਹੋਵੇ, ਕਿਤੇ ਅਸੀਂ ਵੀ ਕਿਤੇ ਸੁੱਖ ਦੀ ਰੋਟੀ ਸੁੱਖ ਦੇ ਸਾਹ ਜੀ ਲਈਏ।
ਮਸਾਂ ਸੁਧਰਨ ਤੇ ਆਏ ਸੀ, ਹੁਣ ਦੁਬਾਰਾ ਫੇਰ ਉਹੀ ਸਾਡਾ ਝੰਜਟ ਜਿਹੜਾ ਪੈ ਗਿਆ ਤੇ ਸਾਡੇ ਤੇ ਜ਼ਿੰਦਗੀ ਮੇਰੇ ਹਿਸਾਬ ਨਾਲ ਸੁਖਾਲੀ ਅੱਗੇ ਨਹੀਂ ਹੋ ਸਕਦੀ, ਜਿਹੜੇ ਹਿਸਾਬ ਨਾਲ ਜਿਹੜੇ ਸਾਡੇ ਹਾਲਾਤ ਇੱਥੇ ਬਣ ਗਏ। ਜਾਨ ਜਿਹੜੀ ਉਹ ਸਹਿ ਸਹਿ ਕਰਦੀ ਪਈ ਸਾਡੀ।
ਨਾ ਕੋਈ ਸਮੁੰਦਰ, ਨਾ ਕੋਈ ਡੈਮ, ਇਹ ਹਾਲਾਤ ਨੇ ਸੁਲਤਾਨਪੁਰ ਲੋਧੀ ਦੇ ਹੜ੍ਹ ਪ੍ਰਭਾਵਿਤ ਇਲਾਕੇ ਦੇ ਉਹ ਟਾਪੂਨੁਮਾ ਪਿੰਡਾਂ ਦੇ। ਤੁਸੀਂ ਲਹਿਰਾਂ ਵਾਂਗੂ ਸਮੁੰਦਰ ਦੇ ਵਿੱਚ ਲਹਿਰਾਂ ਤਾਂ ਦੇਖੀਆਂ ਹੋਣਗੀਆਂ, ਪਰ ਇਸ ਟਾਪੂ ਦੇ ਵਿੱਚ ਦਰਿਆ ਬਿਆਸ ਲਹਿਰਾਂ ਦੇ ਵਿੱਚ ਵਗ ਕੇ ਸੁਨਾਮੀ ਵਾਂਗ ਨੁਕਸਾਨ ਕਰ ਰਿਹਾ ਹੈ।
ਜਿਹੜਾ ਇਹ ਆ ਪੈਲੀ ਪੁੱਟੀ ਜਾਂਦਾ ਜੀ, ਆ ਪੈਲੀ ਪੁੱਟਣ ਡਿਆ ਸਾਰੀ, ਜਿੰਨੀ ਮੇਰੀ ਜ਼ਮੀਨ ਆ ਸਾਰੀ ਪੁੱਟੀ ਜਾਂਦਾ ਏ। ਇਸੇ ਪਤਾ ਨਹੀਂ ਵੀ ਕਿੰਨਾ ਕੁ ਡੂੰਘਾ ਟੋਆ ਪੈਣਾ, ਕੀ ਬਣਨਾ ਵਾ, ਇਹ ਹੁਣ ਇਹਨੂੰ ਪਤਾ, ਮਾਲਕ ਨੂੰ ਹੀ ਪਤਾ ਹੈ। ਤੇ ਪੈਲੀ ਬਰਬਾਦ ਹੋ ਗਈ ਤੇ ਖਾਣਾ ਕੀ ਆ? ਨਾ ਤਾਂ ਪੱਠੇ ਬੀਜਣ ਨੂੰ ਥਾਂ ਰਹਿਣਾ, ਨਾ ਕੋਈ ਮਤਲਬ ਮੱਝਾਂ ਵਾਸਤੇ, ਨਾ ਆਪਦੇ ਖਾਣ ਵਾਸਤੇ, ਕੁਛ ਨਹੀਂ। ਜ਼ਿਆਦਾ ਹੀ ਸਾਡਾ ਤੇ ਬੇਵੱਸ ਹੋ ਗਈ ਆ। ਬਾਕੀ ਘਰ ਆ ਤੁਹਾਡੇ ਸਾਹਮਣੇ ਆ, ਉਹ ਢਹਿ ਢੇਰੀ ਹੋ ਗਿਆ, ਮੰਦੇ ਹਾਲ ਹੋ ਗਿਆ।
ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਤੇਜ਼ ਵਹਾਅ ਦੇ ਨਾਲ ਆਪਣੇ ਰਸਤੇ ਦੇ ਵਿੱਚ ਆਉਣ ਵਾਲੀ ਹਰ ਰੁਕਾਵਟ ਨੂੰ ਇਹ ਪਾਣੀ ਦਾ ਵਹਾਅ ਤੋੜਦਾ ਹੋਇਆ ਜਾ ਰਿਹਾ ਹੈ। ਖੰਭੇ ਟੇਢੇ ਹੋ ਚੁੱਕੇ ਨੇ। ਇੱਕ ਘਰ ਦੇ ਵਿੱਚ ਮੌਜੂਦ ਹਾਂ। 2-3 ਦਿਨ ਪਹਿਲਾਂ ਤੱਕ ਇਹ ਘਰ ਬਿਲਕੁਲ ਠੀਕ ਸੀ, ਪਰ ਜਦੋਂ ਤੋਂ ਇੱਕ ਥਾਂ ਹੋਰ ਜਦੋਂ ਆਰਜੀ ਬੰਨ ਬ੍ਰੀਚ ਹੁੰਦਾ ਹੈ ਤਾਂ ਇਸ ਘਰ ਦੇ ਉੱਤੇ ਨਿਸ਼ਾਨਾ ਬਣਾਉਂਦਾ, ਉਸ ਨੂੰ ਨਸਤੇ ਨਾਬੂਦ ਕਰ ਦਿੰਦਾ ਹੈ। ਪਸ਼ੂਆਂ ਦਾ ਵਾੜਾ ਢਹਿ ਢੇਰੀ ਹੋ ਚੁੱਕਿਆ ਹੈ, ਕਮਰੇ ਢਹਿ ਢੇਰੀ ਹੋ ਚੁੱਕੇ ਨੇ, ਕੰਧਾਂ ਡਿੱਗ ਚੁੱਕੀਆਂ ਨੇ। ਪਰਿਵਾਰ ਆਰਥਿਕ ਮੰਦਹਾਲੀ ਨਾਲ ਪਹਿਲਾਂ ਤੋਂ ਜੂਝ ਰਿਹਾ ਸੀ, ਕਿਉਂਕਿ ਇਹ ਸੁਲਤਾਨਪੁਰ ਲੋਧੀ ਦਾ ਰਾਮਪੁਰ ਗੌਰਾ ਪਿੰਡ ਹੈ। ਨਾ ਕੋਈ ਸਮੁੰਦਰ, ਨਾ ਕੋਈ ਡੈਮ, ਇਹ ਹਾਲਾਤ ਨੇ ਸੁਲਤਾਨਪੁਰ ਲੋਧੀ ਦੇ ਹੜ੍ਹ ਪ੍ਰਭਾਵਿਤ ਇਲਾਕੇ ਦੇ ਉਹ ਟਾਪੂਨੁਮਾ ਪਿੰਡਾਂ ਦੇ। ਤੁਸੀਂ ਲਹਿਰਾਂ ਵਾਂਗੂ ਸਮੁੰਦਰ ਦੇ ਵਿੱਚ ਲਹਿਰਾਂ ਤਾਂ ਦੇਖੀਆਂ ਹੋਣਗੀਆਂ, ਪਰ ਇਸ ਟਾਪੂ ਦੇ ਵਿੱਚ ਦਰਿਆ ਬਿਆਸ ਲਹਿਰਾਂ ਦੇ ਵਿੱਚ ਵਗ ਕੇ ਸੁਨਾਮੀ ਵਾਂਗ ਨੁਕਸਾਨ ਕਰ ਰਿਹਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਤੇਜ਼ ਵਹਾਅ ਦੇ ਨਾਲ ਆਪਣੇ ਰਸਤੇ ਦੇ ਵਿੱਚ ਆਉਣ ਵਾਲੀ ਹਰ ਰੁਕਾਵਟ ਨੂੰ ਇਹ ਪਾਣੀ ਦਾ ਵਹਾਅ ਤੋੜਦਾ ਹੋਇਆ ਜਾ ਰਿਹਾ ਹੈ। ਖੰਭੇ ਟੇਢੇ ਹੋ ਚੁੱਕੇ ਨੇ। ਇੱਕ ਘਰ ਦੇ ਵਿੱਚ ਮੌਜੂਦ ਹਾਂ।
2-3 ਦਿਨ ਪਹਿਲਾਂ ਤੱਕ ਇਹ ਘਰ ਬਿਲਕੁਲ ਠੀਕ ਸੀ, ਪਰ ਜਦੋਂ ਤੋਂ ਇੱਕ ਥਾਂ ਹੋਰ ਜਦੋਂ ਆਰਜੀ ਬੰਨ ਬ੍ਰੀਚ ਹੁੰਦਾ ਹੈ ਤਾਂ ਇਸ ਘਰ ਦੇ ਉੱਤੇ ਨਿਸ਼ਾਨਾ ਬਣਾਉਂਦਾ, ਉਸ ਨੂੰ ਨਸਤੇ ਨਾਬੂਦ ਕਰ ਦਿੰਦਾ ਹੈ। ਪਸ਼ੂਆਂ ਦਾ ਵਾੜਾ ਢਹਿ ਢੇਰੀ ਹੋ ਚੁੱਕਿਆ ਹੈ, ਕਮਰੇ ਢਹਿ ਢੇਰੀ ਹੋ ਚੁੱਕੇ ਨੇ, ਕੰਧਾਂ ਡਿੱਗ ਚੁੱਕੀਆਂ ਨੇ। ਪਰਿਵਾਰ ਆਰਥਿਕ ਮੰਦਹਾਲੀ ਨਾਲ ਪਹਿਲਾਂ ਤੋਂ ਜੂਝ ਰਿਹਾ ਸੀ, ਕਿਉਂਕਿ ਇਹ ਸੁਲਤਾਨਪੁਰ ਲੋਧੀ ਦਾ ਰਾਮਪੁਰ ਗੌਰਾ ਪਿੰਡ ਹੈ ਜੋ ਬਾਊਪੁਰ ਕਦੀਮ ਦੇ ਬਿਲਕੁਲ ਨਾਲ ਲੱਗਦਾ ਹੈ। 2023 ਦੇ ਵਿੱਚ ਵੀ ਇਸ ਇਲਾਕੇ ਦੇ ਵਿੱਚ ਦਰਿਆ ਬਿਆਸ ਨੇ ਵੱਡੀ ਮਾਰ ਮਾਰੀ ਸੀ ਤੇ ਇੱਕ ਵਾਰ ਫਿਰ ਜਿਹੜਾ ਦਰਿਆ ਬਿਆਸ ਵੱਡੀ ਮਾਰ ਮਾਰਦਾ ਹੋਇਆ ਦਿਖਾਈ ਦੇ ਰਿਹਾ ਹੈ। ਪਰਿਵਾਰ ਇਸ ਵੇਲੇ ਬੇਹੱਦ ਸਦਮੇ ਦੇ ਵਿੱਚ ਹੈ। ਕੋਸ਼ਿਸ਼ ਕਰਾਂਗੇ ਉਹਨਾਂ ਦੇ ਨਾਲ ਗੱਲਬਾਤ ਹੋ ਸਕੇ। ਇਹ ਕਦੋਂ ਇਹੋ ਹਾਲਾਤ ਬਣੇ ਇਹੋ ਜਿਹੇ?
ਵੀਰ ਜੀ, 11 ਤਰੀਕ ਨੂੰ ਸਾਡੇ ਉਧਰੋਂ ਤਕਰੀਬਨ ਭੈਣੀ ਬਹਾਦਰ ਦੇ ਵਿੱਚੋਂ ਜਿਹੜਾ ਬੰਨ ਡੈਮੇਜ ਹੋਇਆ ਸੀ ਤੇ 11 ਤੋਂ ਬਾਅਦ ਤਕਰੀਬਨ 15 16 ਦੇ ਲਗਭਗ ਆਪਣਾ ਇਹ ਡੈਮੇਜ ਹੋ ਗਿਆ। ਤੁਸੀਂ ਇੱਥੇ ਪਹੁੰਚੇ ਵੀ ਸੀ 15 ਤਰੀਕ ਨੂੰ। 15 ਤਰੀਕ ਨੂੰ ਆਪਣੀ ਕਵਰੇਜ ਇਸ ਜਗ੍ਹਾ ਤੇ ਖੜੇ ਕੇ ਹੋਈ ਸੀ। ਉਸ ਦਿਨ ਮੈਂ ਤੁਹਾਨੂੰ ਦੱਸਿਆ ਕਿ ਜਿਹੜਾ ਬੰਨ ਡਿੱਗਾ ਦਾ ਤੇ ਸਾਨੂੰ ਅੱਗੇ ਜਿਹੜਾ ਸਾਡੇ ਘਰਾਂ ਨੂੰ ਨੁਕਸਾਨ ਹੋਣ ਦਾ ਖਦਸ਼ਾ ਆ। ਉਹੀ ਗੱਲ ਹੋਈ ਸਾਡੇ ਨਾਲ। ਦੇਖ ਲਓ ਕੀ ਬਣਿਆ ਪਿਆ ਸਾਡੇ ਆ ਤੂੜੀ ਦਾ ਸ਼ੈੱਡ ਤੁਸੀਂ ਦੇਖਿਆ ਭਰਿਆ ਪਿਆ ਸੀ, ਪਸ਼ੂ ਸਾਡੇ ਇੱਥੇ ਬੱਧੇ ਹੋਏ ਸੀ, ਉਹ ਸਾਰੇ ਅੱਜ ਜਿਹੜੇ ਆ ਪਸ਼ੂ ਤੇ ਅਸੀਂ ਬਾਹਰ ਕੱਢ ਲਏ, ਜਿਹੜੀ ਤੂੜੀ ਆ ਜਾਂ ਸ਼ੈੱਡ ਆ ਸਾਰਾ ਢਹਿ ਗਿਆ ਸਾਡਾ। ਉਹ ਕਮਰੇ ਵੀ ਸਾਡੇ ਢਹਿੰਦੇ ਪਏ ਆ। ਅਸੀਂ ਪ੍ਰਸ਼ਾਸਨ ਨੂੰ ਬੜੀ ਅਪੀਲ ਕੀਤੀ, ਨਾ ਕੋਈ ਸਰਕਾਰੀ ਅਧਿਕਾਰੀ ਸਾਡੇ ਕੋਲੇ ਪਹੁੰਚਿਆ। ਇਹ ਵੀਰ ਜੀ ਸਾਡੇ ਪਰਮਜੀਤ ਸਿੰਘ ਪ੍ਰਧਾਨ ਬਾਊਪੁਰ, ਇਹ ਸਾਡੇ ਕੋਲੇ ਪਹੁੰਚਦੇ ਪਏ ਆ। ਪਰਮਜੀਤ ਸਿੰਘ ਔਰ ਸਰਪੰਚ ਗੁਰਮੀਤ ਸਿੰਘ ਉਹ ਪਹੁੰਚ ਰਹੇ ਆ। ਇਹ ਕਾਂਗਰਸ ਦੇ ਪ੍ਰਧਾਨ ਹੈਗੇ ਵੀਰ ਜੀ ਸਾਡੇ ਕੋਲੇ, ਇਹ ਪਹੁੰਚੇ, ਇਹਨਾਂ ਨੂੰ ਦੁੱਖ ਲੱਗਿਆ। ਔਰ ਬਾਬੇ ਪਹੁੰਚਦੇ ਸਾਡੇ ਕੋਲੇ ਸਰਹਾਲੀ ਸਾਹਿਬ ਵਾਲੇ, ਇੱਕ ਸੰਪਰਦਾਇ ਕਾਰ ਸੇਵਾ ਸਰਹਾਲੀ ਸਾਹਿਬ, ਬਾਬੇ ਸੀਚੇਵਾਲ ਪਹੁੰਚ ਰਹੇ ਸਾਡੇ ਕੋਲੇ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ, ਉਹ ਸਾਡਾ ਦੁੱਖ ਵੰਡਾ ਰਹੇ ਆ। ਪਰ ਜਿਹੜਾ ਪ੍ਰਸ਼ਾਸਨ ਆ ਉਹਨੂੰ ਅਸੀਂ ਅਪੀਲਾਂ ਕਰ ਕਰਕੇ ਜਿਹੜਾ ਥੱਕ ਗਏ ਆ, ਉਹਦੇ ਕੰਨਾਂ ਤੇ ਕੋਈ ਜੂੰ ਨਹੀਂ ਸਰਕੀ। ਜੇਕਰ ਸਰਕੀ ਹੁੰਦੀ, ਜਿਸ ਤਰ੍ਹਾਂ ਮੰਨ ਲਓ 2023 ਦੇ ਵਿੱਚ ਜਿੱਥੋਂ ਬੰਨ ਲੱਗਾ ਵਾ, ਜੇਕਰ ਉੱਥੇ ਸਟੱਡ ਲੱਗਾ, ਜੇਕਰ ਅੱਗੇ ਵੀ ਇਹ ਸਟੱਡ ਇੱਕ ਦੋ ਲੱਗ ਜਾਂਦੇ, ਜਿਹੜਾ ਸਾਡਾ ਇੱਥੇ ਬਚਾਅ ਹੋ ਜਾਣਾ ਸੀ। ਹੁਣ ਜ਼ਮੀਨ ਵੀ ਦੇਖੋ ਜਿਹੜੀ ਸਾਡੀ ਉਹ ਸਾਰੀ ਖੁਰ ਗਈ ਆ, ਸਾਰੀ ਰੁੜ ਗਈ ਆ। 6-7 ਕਿੱਲੇ ਜ਼ਮੀਨ ਜਿਹੜੀ ਉਹ ਵੀ ਖਰਾਬ ਹੋ ਗਈ, 8 ਕਿੱਲੇ, ਔਰ ਜਿਹੜਾ ਘਰ ਵੀ ਸਾਡਾ ਢਹਿ ਢੇਰੀ ਹੁੰਦਾ ਪਿਆ ਵਾ। ਅਸੀਂ ਤਾਂ ਇਹੀ ਅਪੀਲ ਕਰਦੇ ਹਾਂ ਪ੍ਰਸ਼ਾਸਨ ਨੂੰ, ਅਜੇ ਵੀ ਅਪੀਲ ਕਰਦੇ ਹਾਂ ਕਿ ਜਿਹੜੀ ਅੱਗੇ ਵੀ ਸਾਡੀ ਸਹਾਇਤਾ ਜਿਹੜੀ ਉਹ ਕਰ ਦਿਓ, ਸਾਡੇ ਨਾਲ ਇਦਾਂ ਧੱਕਾ ਨਾ ਕਰੋ। ਅਸੀਂ ਵੀ ਇਸ ਦੇਸ਼ ਦੇ ਵਾਸੀ ਹਾਂ, ਸਾਨੂੰ ਵੀ ਆਪਣੇ ਸਮਝੋ ਔਰ ਜਿਹੜੀ ਸਾਡਾ ਦੁੱਖ ਸਮਝੋ ਅੱਗੇ ਤੋਂ।
ਇਸ ਸੱਟ ਤੋਂ ਨਿਕਲ ਕਿਵੇਂ ਹੋਵੇਗਾ?
ਵੇਖੋ ਜੀ, ਇਸ ਸੱਟ ਤੋਂ 1988 ਦੇ ਵਿੱਚ ਮੇਰਾ 99 ਦਾ ਜਨਮ ਹੈਗਾ। 1988 ਦੇ ਵਿੱਚ ਫਾਦਰ ਸਾਹਿਬ ਦੱਸਦੇ ਕਿ ਰੇਤਾ ਪਈ ਸੀ। ਤਕਰੀਬਨ 6 ਤੋਂ 7 ਸਾਲ ਹੋਏ ਸਾਡੇ ਜ਼ਮੀਨ ਚੱਲੀ ਨੂੰ, ਦੁਬਾਰਾ ਜਿਹੜੀ ਫਸਲ ਸਾਡੀ ਸੋਹਣੀ ਹੋਣ ਲੱਗ ਪਈ ਸੀ। ਅਸੀਂ ਸ਼ੁਕਰ ਸ਼ੁਕਰ ਮਨਾਇਆ ਸੀ ਪਰਮਾਤਮਾ ਦਾ ਕਿ ਚਲੋ ਸਾਡੇ ਫਸਲ ਸੋਹਣੀ ਹੋਣੀ ਸ਼ੁਰੂ ਹੋ ਗਈ ਹੈ। 6-7 ਸਾਲ ਫਸਲ ਕੱਢੀ, ਜਿਹੜੇ ਪਹਿਲੇ ਸਾਡੇ ਹਾਲਾਤ ਸੀ, ਤੁਸੀਂ ਵੇਖ ਸਕਦੇ ਹੋ ਅਜੇ ਵੀ ਘਰ ਦੇ ਕੀ ਹਾਲਾਤ ਨੇ, ਤੇ ਮਸਾਂ ਸੁਧਰਨ ਤੇ ਆਏ ਸੀ। ਹੁਣ ਦੁਬਾਰਾ ਫੇਰ ਉਹੀ ਸਾਡਾ ਝੰਜਟ ਜਿਹੜਾ ਪੈ ਗਿਆ ਤੇ ਸਾਡੇ ਤੇ ਜ਼ਿੰਦਗੀ ਮੇਰੇ ਹਿਸਾਬ ਨਾਲ ਸੁਖਾਲੀ ਅੱਗੇ ਨਹੀਂ ਹੋ ਸਕਦੀ, ਜਿਹੜੇ ਹਿਸਾਬ ਨਾਲ ਜਿਹੜੇ ਸਾਡੇ ਹਾਲਾਤ ਇੱਥੇ ਬਣ ਗਏ।
ਮਤਲਬ ਮੁੜ ਲੇਹਾਂ ਤੇ ਪੈਣਾ ਬਹੁਤ ਵੱਡੀ ਚੁਣੌਤੀ ਹੈ।
ਮੁੜ ਲੀਹਾਂ ਤੇ ਪੈਣਾ ਬਹੁਤ ਵੱਡੀ ਚੁਣੌਤੀ ਹੈ ਜੀ। ਬਹੁਤ ਵੱਡੇ ਸੰਕਟ ਦੇ ਵਿੱਚੋਂ ਗੁਜ਼ਰ ਰਹੇ ਹਾਂ ਔਰ ਬਹੁਤ ਵੱਡਾ ਜਿਹੜਾ ਦੁੱਖ ਕਹਿਰ ਤੁਸੀਂ ਦੇਖ ਰਹੇ ਹੋ ਤੁਹਾਡੇ ਸਾਹਮਣੇ। ਤੁਸੀਂ ਕੈਮਰੇ ਦੇ ਰਾਹੀਂ ਜਿਹੜਾ ਲੋਕਾਂ ਨੂੰ ਅਪੀਲ ਕਰਦੇ ਜਾਂ ਆਪਾਂ ਪ੍ਰਸ਼ਾਸਨ ਨੂੰ ਜਾਂ NRI ਭਰਾਵਾਂ ਨੂੰ ਜਾਂ ਵੀਰਾਂ ਨੂੰ, ਵੇਖ ਸਕਦੇ ਹੋ ਤੁਸੀਂ ਕੀ ਮੰਜ਼ਰ ਜਿਹੜਾ ਉਹ ਇਸ ਟਾਈਮ ਖਤਰਨਾਕ ਮੰਜ਼ਰ ਜਿਹੜਾ ਉਹ ਬਣਿਆ ਹੋਇਆ। ਜਾਨ ਜਿਹੜੀ ਉਹ ਸਹਿ ਸਹਿ ਕਰਦੀ ਪਈ ਸਾਡੀ।
ਸਮਾਨ ਜਿਹੜਾ ਹੈ ਉਹ ਹੁਣ ਕੱਢ ਰਹੇ ਹੋ ਇੱਥੋਂ?
ਸਮਾਨ ਵੀਰ ਜੀ, ਸਾਡੇ ਨਾਲ ਇਹ ਵੀਰ ਪਰਮਜੀਤ ਸਿੰਘ ਔਰ ਬਾਬੇ ਸੀਚੇਵਾਲ ਵਾਲੇ ਔਰ ਸੰਪਰਦਾਇ ਕਾਰ ਸੇਵਾ ਸਰਹਾਲੀ ਸਾਹਿਬ, ਇਹਨਾਂ ਨੇ ਕਾਫੀ ਜਿਹੜੀ ਸਾਡੀ ਉਹ ਹੈਲਪ ਕੀਤੀ। ਕੱਲ ਦੀ ਪਰਸੋਂ ਦੇ ਲੱਗੇ ਹੋਏ। ਜਿਹੜਾ ਸਮਾਨ ਕੁਝ ਪਹਿਲਾਂ ਕੱਢਿਆ ਸੀ, ਕੁਝ ਅਸੀਂ ਜ਼ਰੂਰਤਮੰਦਾਂ ਪ੍ਰਸ਼ਾਸਨ ਨੂੰ ਅਪੀਲ ਕਰਕੇ ਕਹਿਤਾ ਕਿ ਚਲੋ ਪਾਣੀ ਘਟ ਜਾਏਗਾ ਅੱਗੇ। ਤਕਰੀਬਨ ਆਪਣੇ 11 ਤਰੀਕ ਦਾ ਜਿਹੜਾ ਉਹ ਬੰਨ ਡੈਮੇਜ ਹੋਇਆ, 11 ਤਰੀਕ ਦਾ ਸਾਡੇ ਏਰੀਏ ਦੇ ਵਿੱਚ ਪਾਣੀ ਭਰਿਆ ਹੋਇਆ। ਅੱਜ ਦੇਖ ਲਓ ਤੁਸੀਂ ਕਿੰਨੀ ਤਰੀਕ ਹੋ ਗਈ ਹੈ, ਅਜੇ ਤੱਕ ਜਿਹੜਾ ਪਾਣੀ ਸਾਡੇ ਉਹ ਘਟਣ ਦਾ ਨਾਂ ਨਹੀਂ ਲੈ ਰਿਹਾ। ਅੱਗੇ ਤਕਰੀਬਨ ਕੋ ਪਹਿਲਾਂ ਹੜ੍ਹ ਆਉਂਦੇ ਸੀ ਜਿਹੜੇ ਉਹ 5, 10, 15 ਦਿਨ ਦੇ ਵਿੱਚ ਵਿੱਚ ਜਿਹੜੇ ਸਿਮਟ ਜਾਂਦੇ ਸੀ, ਪਰ ਇਸ ਵਾਰੀ ਤਕਰੀਬਨ 15 ਤੋਂ 20 ਦਿਨ ਹੋ ਚੁੱਕੇ ਆ। ਅੱਗੇ ਜਿਹੜਾ ਉਹ ਅਜੇ ਵੀ ਪਾਣੀ ਜਿਹੜਾ ਘਟਣ ਦੇ ਜਿਹੜੇ ਚਾਂਸ ਹੈ ਨਹੀਂ। ਇਹ ਪਾਣੀ ਵੀ ਵਧਣ ਦਾ ਚਾਂਸ ਇੱਕ ਇਹ ਹੈਗਾ, ਜਿਹੜਾ ਇਹ ਪੌਂਗ ਡੈਮ ਦੇ ਉੱਤੇ ਜਿਹੜਾ ਪਾਣੀ ਰੋਕ ਕੇ ਰੱਖਦੇ, ਜਿਹੜੀ ਇਹਨਾਂ ਨੂੰ ਸਰਕਾਰ ਨੂੰ ਹਦਾਇਤ ਆ ਕਿ ਜਿਹੜਾ 1365 ਫੁੱਟ ਤੇ ਜਿਹੜਾ ਪਾਣੀ ਰਿਲੀਵ ਕਰਨ, ਉਹ 1375 ਤੇ 80 ਤੇ ਜਾ ਕੇ ਰਿਲੀਵ ਕਰਦੇ ਆ। ਜਿਹੜਾ ਪਾਣੀ ਪਿੱਛੇ ਜਮ੍ਹਾਂ ਰੱਖਦੇ, ਜਮ੍ਹਾਂ ਰੱਖ ਕੇ ਸਾਨੂੰ ਯਕਦਮ ਰੋੜਦੇ ਆ। ਉਹ ਤੋਂ ਵੀ ਇਹ ਅਪੀਲ ਕਰਦੇ ਹਾਂ ਜਿਹੜਾ ਅੱਗੇ ਤੋਂ ਜਿਹੜਾ ਪਾਣੀ ਸਹੀ ਤਰੀਕੇ ਨਾਲ, ਜਿਹੜੀ ਮਿਸਮੈਨੇਜਮੈਂਟ ਆ ਉਹ ਨਾ ਕਰਨ, ਤਰੀਕੇ ਨਾਲ ਪਾਣੀ ਕੱਢਣ। ਅੱਗੇ ਵੀ ਜਿਹੜੀ ਅਪੀਲ ਕਰਦੇ ਜਿਹੜਾ ਹਰੀਕੇ ਹੈੱਡ ਤੋਂ ਅੱਗੇ ਪਾਣੀ ਰਿਲੀਵ ਕਰਦੇ ਆ, ਜਿੰਨਾ ਪਾਣੀ ਪਿੱਛੋਂ ਆਉਂਦਾ ਉਹ ਅੱਗੇ ਰਿਲੀਵ ਕਰਦਿਆ ਕਰਨ, ਜਿਹੜੇ ਅਗਲੇ ਵੀ ਸੁਰੱਖਿਅਤ ਰਹਿਣ ਤੇ ਅਸੀਂ ਵੀ ਸੁਰੱਖਿਅਤ ਰਹੀਏ।
ਬਾਪੂ ਜੀ, ਉਮਰ ਦਾ ਤਜਰਬਾ ਹੈ ਤੁਹਾਡੇ ਕੋਲ, ਸਾਲ 2000 1988 ਦੇ ਵਿੱਚ ਵੀ, ਸੌਰੀ, ਹੜ੍ਹ ਆਏ ਸੀ, ਇਹ ਮਾਰ ਉਸ ਤੋਂ ਵੱਡੀ ਹੈ?
ਇਹ ਉਸ ਤੋਂ ਵੱਡੀ ਹੈ, 88 ਤੋਂ ਵੱਡੀ ਆ। 88 ਤੇ ਮਤਲਬ ਜ਼ਮੀਨ ਸਾਡੀ ਖਰਾਬ ਹੋ ਗਈ ਸੀ, ਘਰ ਘੁਰ ਸਾਡੇ ਉਦੋਂ ਵੀ ਢੇਰੀ ਹੋ ਗਏ ਸੀ, ਮੰਦਾ ਹਾਲ ਹੋ ਗਿਆ ਸੀ। ਮੁੜ ਕੇ ਸਹਿਜੇ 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 ਕਰਕੇ ਮੁੜ ਕੇ ਫੇਰ ਆ ਉੱਚੇ ਉੱਚੇ ਥਾਂ ਕਰਕੇ ਫੇਰ ਅਸੀਂ ਬਣਾਏ ਆ। ਤੇ ਪੈਲੀ ਸਾਡੀ ਜਿਹੜੀ ਉਹ ਰੇਤਾ ਪਈ ਸੀ, ਬੜਾ ਹੀ ਮੰਦਾ ਹਾਲ ਹੋਇਆ ਪੈਲੀ ਨੂੰ। 5-7 ਸਾਲ ਹੀ ਹੋਏ ਸਾਰੇ ਪੈਲੀ ਨੂੰ ਤੋਰੀ ਨੂੰ ਅਸੀਂ, ਤੇ ਹੁਣ ਹੀ ਫਸਲ ਇਹ ਤੋਂ ਚੁੱਕਣ ਲੱਗੇ ਹਾਂ। ਤੇ ਹੁਣ ਫੇਰ ਆ ਪਹਿਲਾਂ 23 ਚ ਹੋ ਗਿਆ ਸੀ ਕੰਮ, ਤੇ ਮੁੜ ਕੇ ਹੁਣ ਦੁਬਾਰੇ ਫੇਰ ਆ ਤੇ ਇਦੋਂ ਵੱਡਾ ਹੀ ਕਹਿਰ ਹੋ ਗਿਆ ਆ। ਹੁਣ ਜਿਹੜਾ ਇਹ ਆ ਪੈਲੀ ਪੁੱਟੀ ਜਾਂਦਾ ਜੀ, ਆ ਪੈਲੀ ਪੁੱਟਣ ਡਿਆ ਸਾਰੀ, ਜਿੰਨੀ ਮੇਰੀ ਜ਼ਮੀਨ ਆ ਸਾਰੀ ਪੁੱਟੀ ਜਾਂਦਾ ਏ। ਇਸੇ ਪਤਾ ਨਹੀਂ ਵੀ ਕਿੰਨਾ ਕੁ ਡੂੰਘਾ ਟੋਆ ਪੈਣਾ, ਕੀ ਬਣਨਾ ਵਾ, ਇਹ ਹੁਣ ਇਹਨੂੰ ਹੀ ਪਤਾ, ਮਾਲਕ ਨੂੰ ਹੀ ਪਤਾ ਹੈ। ਤੇ ਪੈਲੀ ਬਰਬਾਦ ਹੋ ਗਈ ਤੇ ਖਾਣਾ ਕੀ ਆ? ਨਾ ਤਾਂ ਪੱਠੇ ਬੀਜਣ ਨੂੰ ਥਾਂ ਰਹਿਣਾ, ਨਾ ਕੋਈ ਮਤਲਬ ਮੱਝਾਂ ਵਾਸਤੇ, ਨਾ ਆਪਦੇ ਖਾਣ ਵਾਸਤੇ, ਕੁਛ ਨਹੀਂ। ਜ਼ਿਆਦਾ ਹੀ ਸਾਡਾ ਤੇ ਬੇਵੱਸ ਹੋ ਗਈ ਆ। ਬਾਕੀ ਘਰ ਆ ਤੁਹਾਡੇ ਸਾਹਮਣੇ ਆ, ਉਹ ਢਹਿ ਢੇਰੀ ਹੋ ਗਿਆ, ਮੰਦੇ ਹਾਲ ਹੋ ਗਿਆ। ਕੋਈ ਸਾਨੂੰ ਰਸਤਾ ਨਹੀਂ ਦਿਖਦਾ ਵੀ ਮੇਰੇ ਤਿੰਨ ਬੱਚੇ ਆ, ਮੈਂ ਕਿੱਥੇ ਲੈ ਕੇ ਜਾਊਂ, ਮੈਂ ਕਿੱਥੇ ਲੈ ਕੇ ਜਾਊਂ, ਕਿੱਥੇ ਪਰਿਵਾਰ ਉਹਦਾ ਲੈ ਕੇ ਜਾਊਂ। ਮੇਰਾ ਤਾਂ ਹੀ ਕਿਤੇ ਨਹੀਂ ਹੈਗਾ, ਨਾ ਮੇਰੇ ਤੋਂ ਕਿਤੇ ਥਾਂ ਵਾ, ਨਾ ਮੇਰਾ ਕਿਤੇ ਗੁਜ਼ਾਰਾ। ਮੇਰੀ ਬੇਵੱਸ ਹੋਈ ਪਈ ਆ। ਇਹੋ ਮੇਰੀ ਅਪੀਲ ਆ ਵੀ ਮਹਾਰਾਜ ਕਿਤੇ ਗਾਂਹ ਕੇ ਸਾਡੀ ਸੁਣਵਾਈ ਹੋ ਜੇ ਸਾਡੀ ਗਰੀਬਾਂ ਦੀ, ਤੇ ਸਾਡਾ ਵੀ ਕਿਤੇ ਟਾਈਮ ਪਾਸ ਹੋਵੇ, ਕਿਤੇ ਅਸੀਂ ਵੀ ਕਿਤੇ ਸੁੱਖ ਦੀ ਰੋਟੀ, ਸੁੱਖ ਦੇ ਸਾਹ ਜੀ ਲਈਏ। ਤੇ ਨਹੀਂ ਤੇ ਸਾਡਾ ਤੇ ਮੰਦਾ ਹਾਲ ਆ। ਸਰਕਾਰਾਂ ਨੇ ਏਡੀ ਬੁਰੀ ਕੀਤੀ ਆ। ਕਾਂਗਰਸ ਆਉਂਦੇ ਸੀ, ਅਕਾਲੀ ਆਉਂਦੇ ਸੀ, ਉਹਦੇ ਵਿੱਚ ਸਾਨੂੰ ਕੋਈ ਦਿੱਕਤ ਨਹੀਂ ਆਉਂਦੀ, ਸਾਰੇ ਖਰਾਬੇ ਦਿੰਦੇ ਸੀ। ਇਹਨਾਂ 23 'ਚ ਸਾਨੂੰ 1 ਰੁਪਈਆ ਨਹੀਂ ਦਿੱਤਾ, ਕਿਤੇ ਪੈਸਾ ਨਹੀਂ ਵਿਖਾਇਆ ਇਹਨਾਂ ਨੇ ਸਾਨੂੰ। ਇਹਨਾਂ ਰੁਪਈਆ ਨਹੀਂ ਦਿੱਤਾ ਸਾਨੂੰ, ਖਰਾਬੇ ਦਾ ਵੀ ਰੁਪਈਆ ਨਹੀਂ ਦਿੱਤਾ। ਤੇ ਸਾਡੀ ਮੰਦੀ ਹਾਲਤ ਆ ਹੁਣ ਹੀ ਆ, ਹੁਣ ਸਾਡੇ ਨਾਲ ਉਹ ਕੁਝ ਬਣ ਗਿਆ, ਫਿਰ ਉਦੋਂ ਵੀ ਜ਼ਿਆਦਾ ਬਣ ਗਿਆ ਜੀ। ਹੁਣ ਤੇ ਪੈਲੀ ਗਈ ਤੇ ਪੈਲੀ ਵੀ ਰੁੜ ਗਈ ਆ ਨਾਲ ਦੇ ਨਾਲ, ਮਤਲਬ ਘਰ ਵੀ ਰੁੜ ਗਿਆ।
ਹਾਂ, ਸਾਡੇ ਹਾਲਾਤ ਆ, ਵੇਖ ਲਓ ਅੱਗੇ ਤੁਸੀਂ, ਸਾਡੀ ਬੇਵੱਸ ਹੋਈ ਪਈ ਆ।
ਸੋ ਬੇਵਸੀ ਦਾ ਇਜ਼ਹਾਰ ਕਰ ਰਿਹਾ ਹੈ ਪਰਿਵਾਰ ਤੇ ਲਗਾਤਾਰ ਮਦਦ ਦੀ ਗੁਹਾਰ ਲਗਾ ਰਿਹਾ ਹੈ। ਲੋਕਾਂ ਦਾ ਕਹਿਣਾ ਹੈ ਕਿ ਇਸ ਦਰਦ ਤੋਂ, ਇਸ ਸੰਤਾਪ ਤੋਂ ਨਿਕਲ ਪਾਉਣਾ ਉਹਨਾਂ ਵਾਸਤੇ ਵੱਡੀ ਚੁਣੌਤੀ ਹੈ। ਜ਼ਮੀਨ ਜਿਹੜੀ ਹੈ ਉਹ ਦਰਿਆ ਦੀ ਭੇਂਟ ਚੜ੍ਹ ਚੁੱਕੀ ਹੈ, ਘਰ ਢਹਿ ਢੇਰੀ ਹੋ ਚੁੱਕਿਆ ਹੈ, ਕੋਈ ਰਸਤਾ ਨਹੀਂ ਬਚਿਆ, ਕਿੱਥੇ ਜਾਣਾ ਹੈ, ਕੀ ਕਰਨਾ ਹੈ, ਕੁਝ ਸੁੱਝ ਵੀ ਨਹੀਂ ਰਿਹਾ। ਤੋ ਸਰਕਾਰ ਦੇ ਨਾਲ ਨਾਲ ਸਮਾਜ ਸੇਵੀ ਸੰਸਥਾਵਾਂ ਨੂੰ ਵੀ ਅਪੀਲ ਕਰਾਂਗੇ ਕਿ ਸੰਕਟ ਦੀ ਘੜੀ ਦੇ ਵਿੱਚ ਇਸ ਪਰਿਵਾਰ ਦਾ ਹੱਥ ਫੜਨ ਤੇ ਤਾਂ ਜੋ ਇਹ ਪਰਿਵਾਰ ਵੀ ਆਪਣਾ ਗੁਜ਼ਾਰਾ ਕਰ ਸਕੇ। ਕੈਮਰਾ ਪਰਸਨ ਸਣੀ ਦੇ ਨਾਲ ਮੈਂ ਵਰੁਣ ਸ਼ਰਮਾ, Rozana Spokesman TV, Sultanpur Lodhi.